ਤੁਹਾਡੇ ਵਾਸਤੇ ਦੋ tractor ਲੈ ਕੇ ਆਏ ਆ, ਦੋਵੇਂ ਸਸਤੇ ਰੇਟ ਦੇ tractor ਆ। ਮਾਲਕ ਆਪਣੇ ਕੋਲੇ ਆ, ਸਾਰੀ ਜਾਣਕਾਰੀ ਲੈਣੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ।
ਠੀਕ ਠਾਕ ਜੀ?
ਹਾਂਜੀ।
ਇਹ ਜਿਹੜਾ ਮਹਿੰਦਰਾ B275 DI, ਇਹ ਕਿਹੜਾ ਮਾਡਲ ਆ ਜੀ?
ਇਹ ਬਾਈ TU ਆ। TU ਦੇ ਮਾਰ ਕੇ ਪਹਿਲਾਂ ਵਿਖਾ ਦੇ, ਥੱਲੇ ਆਵੇ।
ਠੀਕ ਆ।
TU ਦੇ ਮਾਰ ਕੇ ਆ, ਠੀਕ ਆ। ਰੀਜਨਲ ਇਹ, ਕੋਈ ਐ ਨਹੀਂ ਸਟਿੱਕਰ ਲਾਇਆ ਆਪਾਂ।
ਠੀਕ ਆ ਬਾਈ।
TU tractor ਆ, ਹਾਈ ਚੱਕਰਾਂ ਵਾਲਾ।
ਠੀਕ ਆ।
1998 ਮਾਡਲ ਆ।
ਠੀਕ ਆ।
ਮੂਹਰਲੇ ਟਾਇਰ ਵਿਖਾ ਦੇ, 6 16 ਦੇ ਟਾਇਰ ਆ ਬਾਈ, 65 ਪੈਸੇ ਟਾਇਰ ਆ। 65 ਤੋਂ 70 ਪੈਸੇ ਆ।
ਠੀਕ ਆ ਬਾਈ।
ਮਗਰਲੇ ਵਿਖਾ ਦੇ, ਪੋਲੋ ਦੇ ਟਾਇਰ ਆ, ਅੱਧੇ ਟਾਇਰ ਆ।
ਅੱਧੇ।
ਸਹੀ ਅੱਧੇ ਆ। ਆ ਬਕਸਾ ਬੁਕਸਾ ਨਾਲ ਦਾ ਇਹਦਾ ਹਜੇ। ਠੀਕ ਆ।
ਠੀਕ ਆ।
ਆ ਵੇਟ ਪਏ ਆ ਵਿੱਚ, ਰੁਪਈਆ 4000 ਦੇ ਵੇਟ ਆ ਬਾਈ ਆਹ ਜਿਹੜੇ ਵਿੱਚ ਨਾਲ ਆਈ ਸੀ ਕੰਪਨੀ ਚ, ਨਵਾਂ ਆਇਆ ਸੀ ਤੇ ਨਾਲ ਆਈ ਸੀ।
ਇਹ ਨਾਲ ਦੇ ਯਾਰ? ਹਜੇ ਉਦੋਂ ਦੇ ਵੇਟ ਵਿੱਚ ਹੀ ਪਏ ਆ।
ਵਿੱਚ ਹੀ ਪਏ ਆ, ਕਿਸੇ ਨੇ ਛੇੜੇ ਨਹੀਂ, ਨਹੀਂ ਤਾਂ ਆਮ ਲੋਕੀ ਕੱਢ ਕੇ ਯਾਰ ਪਤਾ ਹੀ ਨਹੀਂ ਲੱਗਦਾ, ਖਾ ਜਾਂਦੇ ਆ।
ਠੀਕ ਆ।
ਆਪਾਂ ਨਾਲ ਦੇਣੇ ਆ।
ਨਾਲ ਦੇਣੇ ਆ।
ਹਾਂ, ਇੰਜਨ ਗੇਅਰ ਬਾਈ ਵਾਹ ਕੇ ਚੈੱਕ ਕਰਕੇ, ਆਪਦੀ ਤਸੱਲੀ ਕਰਕੇ।
ਇੰਜਨ ਗੇਅਰ ਦਾ ਕਿਵੇਂ ਆ?
ਬੈਟਰੀ ਵੀ ਇਹ ਤੇ ਨਵੇਂ ਵਰਗੀ ਪਈ ਆ, ਪਰ ਗਾਰੰਟੀ ਕਾਰਡ ਨਹੀਂ ਆਇਆ ਯਾਰ।
ਉਹ ਹੈ ਨਵੀਂ ਆ, ਨਹੀਂ ਮਰਦੀ ਛੇਤੀ।
ਨਵੇਂ ਵਰਗੀ ਆ ਜਮੀ ਨਾ ਯਾਰ, ਵਰਕਾ ਹੀ ਪਾੜ ਦੇ।
ਠੀਕ ਆ।
ਹਾਂ,
ਕੰਡੀਸ਼ਨ ਦਾ ਸਾਫ ਆ। ਸਮਾਨ ਬਾਈ?
ਸਮਾਨ ਡੰਡਾ ਫੱਟੀ ਆ, ਨਾਲ ਮਿਲੂਗੀ, ਛਤਰੀ ਲੱਗੀ ਆ ਤੇ ਕਿੱਲੀਆਂ ਵਾਲੀ ਹੁੱਕ ਆ ਇਹਦੇ।
ਠੀਕ ਆ। ਇਹਦੇ ਕਿੱਲੀਆਂ ਵਾਲੀ ਹੁੱਕ ਮਗਰੋਂ ਵਿਖਾ ਦਈਏ।
ਵਿਖਾ ਵਿਖਾ ਦੇ।
ਠੀਕ ਆ। ਕਿੱਲੀਆਂ ਵਾਲੀ ਹੁੱਕ ਆ, ਸਮਾਨ ਸਾਰਾ ਨਾਲ ਆ। tractor ਯਾਰ ਛੋਟੇ ਜ਼ਿਮੀਦਾਰ ਅਤੇ ਪੂਰਾ ਵਧੀਆ ਹੈ।
ਮੈਂ ਕਹਿੰਦਾ ਬਾਈ ਜਮਾ ਸਿਰਾ।
ਠੀਕ ਆ।
ਬਾਕੀ ਇਹਦੇ ਕਲੱਚ 'ਚ ਬੈਰਿੰਗ ਆ, ਠੀਕ ਆ।
ਠੀਕ ਆ ਬਾਈ।
ਤੇ ਤੇਲ ਖਰਚਾ ਬਹੁਤ ਘੱਟ ਆ।
ਛੋਟੇ ਜ਼ਿਮੀਦਾਰ ਵਾਸਤੇ ਪੂਰਾ ਵਧੀਆ ਯਾਰ ਹਨ।
ਨਿਆਰਾ ਬੰਦ ਹੋਊਗਾ ਬਾਈ ਜਮਾ।
ਇੰਜਨ ਗੇਅਰ ਪੂਰਾ ਓਕੇ ਆ। ਤੇ ਕੀ ਡਿਮਾਂਡ ਆ?
ਹਾਂ, ਡਿਮਾਂਡ ਇਹਦੀ 1,55,000 ਰੁਪਈਆ, ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਹਾਂ,
1,45,000 ਦਾ ਆਪਾਂ ਇਹ tractor ਦੇਣਾ।
1,45,000 ਦਾ ਦੇ ਦਿਓਗੇ।
ਹਾਂ, ਦੇ ਦਾਂਗੇ ਆਹ।
ਇੰਜਨ ਗੇਅਰ ਆ ਵਾਹ ਕੇ ਲੈ ਜੇ।
ਵਾਹ ਕੇ ਬਈ, ਵਾਹ ਕੇ ਤਸੱਲੀ ਕਰਕੇ ਲੈ ਜੇ, ਕੋਈ ਬਲੋ ਨਹੀਂ ਮਾਰਦਾ, ਨਾ ਹੀ ਪ੍ਰੈਸ਼ਰ ਘਟਾਉਂਦਾ।
ਠੀਕ ਆ। ਤੇ ਕਾਗਜ਼ ਪੱਤਰ ਪੂਰੇ ਆ?
ਕਾਗਜ਼ ਪੱਤਰ ਐਫੀਡੇਵਿਟ ਬਣਾ ਕੇ ਦੇਵਾਂਗੇ ਆਪ ਅਸੀਂ, ਅਸੀਂ ਲਾਵਾਂਗੇ ਪੈਸੇ।
ਠੀਕ ਆ, ਵਾਹ ਕੇ ਲੈ ਜੇ, ਇੰਨੀ ਗਾਰੰਟੀ ਆ।
ਹਾਂ, ਗਾਰੰਟੀ ਆ।
ਤੇ ਜਿਹੜਾ ਇੱਧਰ 911 ਬਈ ਯਾਰ।
ਹਾਂ, 911 tractor ਆ ਬਾਈ, ਮਸ਼ਹੂਰ tractor ਆ, ਮਾਰਕੀਟ ਵਾਲਾ tractor ਆ। ਇਹਦੇ ਮੂਹਰਲੇ ਟਾਇਰ ਗੁੱਡਈਅਰ ਦੇ ਬਾਈ, ਗੁੱਡਈਅਰ ਦੇ 80% ਟਾਇਰ ਆ, ਵੀ ਵੇਖ ਸਕਦੇ ਆ, ਠੀਕ ਆ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਮਗਰਲੇ ਟਾਇਰ JK ਦੇ ਆ, ਚਾਰੇ ਪੱਕੇ ਟਾਇਰ ਆ।
ਠੀਕ ਆ।
ਆ ਹੈਗੇ ਆ 70 ਤੋਂ 75% ਟਾਇਰ ਆ।
ਠੀਕ ਆ।
ਕੋਈ ਕੱਟ ਵੱਟ ਨਹੀਂ, ਕੋਈ ਭੜਕਾਉਂਦਾ ਨਹੀਂ ਟਾਇਰ ਇਹਦਾ। ਡੈਕ ਲੱਗਿਆ ਚੱਲਦਾ ਉੱਤੇ, ਠੀਕ।
ਸਾਰਾ ਸਮਾਨ ਆ ਜਿਵੇਂ ਯਾਰ ਡੰਡਾ, ਫੱਟੀ, ਛਤਰੀ ਹਨਾ,
ਸਾਰਾ ਕੁਝ ਨਾਲ ਦੇਣਾ। ਤੇ ਬਾਕੀ ਤੁਹਾਨੂੰ ਆ ਇਹਦਾ ਪੰਪ ਵੀ ਰੀਜਨਲ ਆ, ਨਹੀਂ ਡੀਜ਼ਲ ਪੰਪ ਬਦਲ ਕੇ ਨਾ ਮਾਈਕੋ ਦਾ ਲਾ ਦਿੰਦੇ ਆ, ਇਹ ਉਹੀ ਪੰਪ ਆ ਜਿਹੜਾ ਨਵੇਂ ਦੇ ਨਾਲ ਆਇਆ ਸੀ।
ਆਵੇਂ ਮਾਰ ਕੇ ਮੂਰ ਕੇ ਜੇ ਹੈਗੇ ਹਨਾ, ਜਿਹੜਾ ਨਾਲ ਆਇਆ।
ਆਹ ਜਾਲੀ ਟਾਪਾ ਨਾਲ ਦਵਾਂਗੇ, ਦਵਾਂਗੇ ਨਾਲ ਸ਼ੋ ਵੀ, ਸ਼ੋ ਹੈਗੀ ਆ, ਦਵਾਂਗੇ ਨਾਲ ਉਹ ਵੀ।
ਠੀਕ ਆ। ਸ਼ੋ ਹੈਗੀ ਆ।
ਇਹ ਨਹੀਂ ਕਿ ਆਪਾਂ ਯਾਰ ਪਾਸੇ ਪਈ ਆ ਖਮਣੀ ਰੱਖ ਜਾਂਗੇ, ਸ਼ੋ ਆਪਾਂ ਨਾਲ ਦੇਣੀ ਆ, ਜਿਹੜਾ ਕੁਛ ਨਾਲ ਆਇਆ ਉਹ ਨਾਲ ਹੀ ਜਾਊਗਾ।
ਹਾਂ ਹਾਂ। ਠੀਕ ਆ।
ਤੇ ਰੈਮ ਵਿਖਾ ਦੇ, 65 ਬਾਈ ਵਾਲੇ ਆ,
ਰੈਮ 65 ਬਾਈ। ਠੀਕ ਆ।
65 ਬਾਈ ਵਾਲੇ ਰੈਮ ਆ। ਇਹ ਜਿਵੇਂ ਬੰਦੇ ਹੁਣ ਸੀਜ਼ਨ ਚੱਲ ਪੈਣਾ ਮਸ਼ੀਨਾਂ ਦਾ, ਇਹ ਰੈਮ ਤੋਂ ਮਸ਼ੀਨ ਦੇ ਮੂਹਰੇ ਲਾ ਦੇ, ਇਹਦੀ ਟੁੱਟਣ ਦੀ ਸ਼ਿਕਾਇਤ ਨਹੀਂ ਆਉਂਦੀ।
ਠੀਕ ਆ। ਅੱਛਾ।
ਇਹਨੂੰ ਸਪੋਰਟ ਲਾਉਣ ਦੀ ਲੋੜ ਨਹੀਂ ਪੈਂਦੀ ਇੱਥੇ, ਰੈਮ ਮਜ਼ਬੂਤ ਵੱਧ ਆ।
ਠੀਕ ਆ। ਠੀਕ ਆ।
ਸਮਾਨ ਸਾਰਾ ਪੂਰਾ ਹੀ ਆ ਹਨਾ?
ਹਾਂ, ਸਮਾਨ ਸਾਰਾ ਪੂਰਾ ਹੀ ਆ ਤੇ ਡੈਕ ਡੁੱਕ ਚੱਲਦਾ। ਇਹ 99 ਮਾਡਲ ਆ, ਹਾਈ ਚੱਕਰਾਂ ਵਾਲਾ।
ਹਾਈ ਚੱਕਰਾਂ ਵਾਲਾ। ਕੀ ਡਿਮਾਂਡ ਕਿੰਨੀ ਇਹਦੀ?
ਡਿਮਾਂਡ ਇਹਦੀ 1,75,000 ਰੁਪਿਆ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ?
1,65,000 ਦਾ ਦਵਾਂਗੇ, ਤੇ ਜਿਹੜਾ ਕੋਈ ਆਪਣਾ ਪੇਜ ਤੇਰੇ ਨੂੰ ਫੋਲੋ ਕਰਕੇ ਆ ਗਿਆ, ਸ਼ੇਅਰ ਕਰਕੇ ਆ ਗਿਆ, ਉਹਦਾ 65 ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਆ, ਇੱਕ 65 ਚੋਂ ਵੀ ਮਾਨਤਾਨ ਹੋ ਜਾਊਗਾ। ਮਤਲਬ 45 11 ਦੇ ਮੁੱਲ ਤੇ ਰਹਿ ਗਿਆ ਯਾਰ।
ਹਾਂ, ਮੌਕੇ ਤੇ ਹੋਊ। 45 ਕਰਾਂ ਦੇ ਬਈ ਲੋਹਾ ਹੀ ਬਣ ਜਾਣਾ ਹੋਰ ਸਾਲ ਨੂੰ, ਇਹ ਇੰਨੇ ਰੁਪਈਆਂ ਦਾ ਜਿੰਨੇ ਟਾਇਰ ਆ ਲੋਹਾ ਹੀ ਬਣ ਜਾਣਾ।
ਠੀਕ ਆ। ਤੇ ਇਹ ਬਾਈ ਦੋਵੇਂ ਟਰੈਕਟਰ ਕਿਹੜੇ ਪਿੰਡ ਖੜੇ ਆ?
ਇਹ ਪਿੰਡ ਆਪਣਾ ਵਾਂਦਰ ਚਿੱਟਾਣਾ ਜੀ, ਜ਼ਿਲ੍ਹਾ ਫਰੀਦਕੋਟ ਆ, 10 ਕਿਲੋਮੀਟਰ ਦੀ ਦੂਰੀ ਤੇ ਆ ਫਰੀਦਕੋਟੋਂ ਵੀ, ਕੋਟੋਂ ਵੀ।
ਠੀਕ ਆ,
ਜੇ ਮੁਕਤਸਰ ਵਾਲੇ ਪਾਸਿਓਂ ਆਵਾਂਗੇ ਤਾਂ 20 ਕਿਲੋਮੀਟਰ ਆ।
ਠੀਕ ਆ।
ਨੰਬਰ।